ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਨਿਊਜ਼ੀਲੈਂਡ ਨੇ ਇੱਕ ਨਵਾਂ ਬਿਜ਼ਨਸ ਇਨਵੈਸਟਰ ਵਰਕ ਵੀਜ਼ਾ ਲਾਂਚ ਕੀਤਾ ਹੈ, ਜਿਸ ਦਾ ਉਦੇਸ਼ ਤਜਰਬੇਕਾਰ ਕਾਰੋਬਾਰੀ ਲੋਕਾਂ ਦੇ ਲਈ ਹੈ ਜੋ ਦੇਸ਼ ਦੇ ਵਿੱਚ ਸਥਾਪਿਤ ਕੰਪਨੀਆਂ ਦੇ ਵਿੱਚ ਨਿਵੇਸ਼ ਕਰਨ ਦੀ ਯੋਜਨਾ ਬਣਾ ਰਹੇ ਨੇ। 24 ਨਵੰਬਰ ਨੂੰ ਅਰਜ਼ੀਆਂ ਦੇ ਲਈ ਖੁੱਲ੍ਹਿਆ ਵੀਜ਼ਾ ਪ੍ਰੋਗਰਾਮ ਯੋਗ ਨਿਵੇਸ਼ਕਾਂ ਦੇ ਲਈ ਰਿਹਾਇਸ਼ ਦਾ ਰਸਤਾ ਵੀ ਪ੍ਰਦਾਨ ਕਰਦਾ ਹੈ। ਬਿਜ਼ਨਸ ਇਨਵੈਸਟਰ ਵਰਕ ਵੀਜ਼ਾ 4 ਸਾਲਾਂ ਤੱਕ ਵੈਧ ਹੈ ਅਤੇ ਬਿਨੈਕਾਰਾਂ ਨੂੰ ਆਪਣੇ ਸਾਥੀ ਅਤੇ ਨਿਰਭਰ ਬੱਚਿਆਂ ਨੂੰ ਸ਼ਾਮਲ ਕਰਨ ਦੀ ਆਗਿਆ ਦਿੰਦਾ ਹੈ ਤੇ ਇਹ ਦੋ ਨਿਵੇਸ਼ ਮਾਰਗ ਵੀ ਪੇਸ਼ ਕਰਦਾ ਹੈ। ਨਿਊਜ਼ੀਲੈਂਡ ਨੇ ਇੱਕ ਨਵਾਂ ਬਿਜ਼ਨਸ ਇਨਵੈਸਟਰ ਵਰਕ ਵੀਜ਼ਾ ਲਾਂਚ ਕੀਤਾ ਹੈ, ਜਿਸ ਦਾ ਉਦੇਸ਼ ਤਜਰਬੇਕਾਰ ਕਾਰੋਬਾਰੀ ਲੋਕਾਂ ਦੇ ਲਈ ਹੈ ਜੋ ਦੇਸ਼ ਦੇ ਵਿੱਚ ਸਥਾਪਿਤ ਕੰਪਨੀਆਂ ਦੇ ਵਿੱਚ ਨਿਵੇਸ਼ ਕਰਨ ਦੀ ਯੋਜਨਾ ਬਣਾ ਰਹੇ ਨੇ। 24 ਨਵੰਬਰ 2025 ਨੂੰ ਅਰਜ਼ੀਆਂ ਦੇ ਲਈ ਖੁੱਲ੍ਹੀਆਂ ਵੀਜ਼ਾ ਪ੍ਰੋਗਰਾਮ ਯੋਗ ਨਿਵੇਸ਼ਕਾਂ ਦੇ ਲਈ ਰਿਹਾਇਸ਼ ਦਾ ਰਸਤਾ ਵੀ ਪ੍ਰਦਾਨ ਕਰਦਾ ਹੈ। ਬਿਜ਼ਨਸ ਇਨਵੈਸਟਰ ਵਰਕ ਵੀਜ਼ਾ 4 ਸਾਲਾਂ ਤੱਕ ਵੈਧ ਹੈ ਅਤੇ ਬਿਨੈਕਾਰਾਂ ਨੂੰ ਆਪਣੇ ਸਾਥੀ ਅਤੇ ਨਿਰਭਰ ਬੱਚਿਆਂ ਨੂੰ ਸ਼ਾਮਲ ਕਰਨ ਦੀ ਆਗਿਆ ਦਿੰਦਾ ਹੈ। ਇਹ ਦੋ ਨਿਵੇਸ਼ ਮਾਰਗ ਪੇਸ਼ ਕਰਦਾ ਹੈ। NZ 1 million dollar ਦਾ ਨਿਵੇਸ਼ 3 ਸਾਲਾਂ ਦਾ ਕੰਮ ਤੋਂ ਨਿਵਾਸ ਰਸਤਾ ਪ੍ਰਦਾਨ ਕਰਦਾ ਹੈ, ਜਦੋਂ ਕਿ NZ 2 million dollar ਕਾਰੋਬਾਰ ਚਲਾਉਣ ਦੇ 12 ਮਹੀਨਿਆਂ ਦੇ ਬਾਅਦ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਇੱਕ ਤੇਜ਼ ਵਿਕਲਪ ਪ੍ਰਦਾਨ ਕਰਦਾ ਹੈ। ਸਰਕਾਰ ਨੂੰ ਘੱਟੋ-ਘੱਟ 5 ਸਾਲ ਦੇ ਲਈ ਕੰਮ ਕਰ ਰਹੇ ਕਾਰੋਬਾਰ ਦੇ ਵਿੱਚ ਨਿਵੇਸ਼ ਕਰਨਾ ਚਾਹੀਦਾ ਹੈ। ਉਹਨਾਂ ਨੂੰ ਰਿਜ਼ਰਵ ਫੰਡਾਂ ਦੇ ਵਿੱਚ ਘੱਟੋ-ਘੱਟ NZ 5 lakh dollar ਦਿਖਾਉਣਾ ਪੈਂਦਾ ਹੈ ਤੇ ਪਹਿਲਾਂ ਦਾ ਵਪਾਰਕ ਤਜਰਬਾ ਹੋਣਾ ਚਾਹੀਦਾ ਹੈ, ਜਿਵੇਂ ਕਿ 5 ਪੂਰੇ ਸਮੇਂ ਦੇ ਕਰਮਚਾਰੀਆਂ ਵਾਲੀ ਕੰਪਨੀ ਦਾ ਮਾਲਕ ਹੋਣਾ ਜਾਂ ਫਿਰ NZ 1 million dollar ਸਾਲਾਨਾ ਮਾਲੀਆ ਪੈਦਾ ਕਰਨਾ, 55 ਸਾਲ ਜਾਂ ਫਿਰ ਇਸ ਤੋਂ ਘੱਟ ਉਮਰ ਦੇ ਹੋਣ ਅਤੇ ਅੰਗਰੇਜ਼ੀ ਭਾਸ਼ਾ, ਸਿਹਤ ਅਤੇ ਚਰਿੱਤਰ ਦੇ ਮਿਆਰਾਂ ਨੂੰ ਵੀ ਪੂਰਾ ਕਰਨਾ। ਇੱਕ ਵਾਰ ਕਾਰਜਸ਼ੀਲ ਮੀਲ ਪੱਥਰ ਪੂਰੇ ਹੋ ਜਾਣ ਉੱਤੇ ਬਿਨੈਕਾਰ ਬਿਜ਼ਨਸ ਇਨਵੈਸਟਰ ਰੈਜ਼ੀਡੈਂਟਸ ਵੀਜ਼ਾ ਦੇ ਲਈ ਅਰਜ਼ੀ ਦੇ ਸਕਦੇ ਨੇ। ਉਹਨਾਂ ਨੂੰ ਕਾਰੋਬਾਰ ਦੇ ਵਿੱਚ ਸਰਗਰਮੀ ਨਾਲ ਸ਼ਾਮਲ ਰਹਿਣਾ ਚਾਹੀਦਾ ਹੈ, ਮਾਲਕੀ ਬਰਕਰਾਰ ਰੱਖਣੀ ਚਾਹੀਦੀ ਹੈ, ਘੱਟੋ-ਘੱਟ 5 ਪੂਰੇ ਸਮੇਂ ਦੇ ਬਰਾਬਰ ਦੀਆਂ ਨੌਕਰੀਆਂ ਰੱਖਣੀਆਂ ਚਾਹੀਦੀਆਂ ਨੇ ਅਤੇ ਨਿਊਜ਼ੀਲੈਂਡ ਦੇ ਨਾਗਰਿਕ ਜਾਂ ਫਿਰ ਨਿਵਾਸੀ ਦੇ ਲਈ ਇੱਕ ਨਵੀਂ ਨੌਕਰੀ ਪੈਦਾ ਕਰਨੀ ਚਾਹੀਦੀ ਹੈ ਜੋ ਘੱਟੋ-ਘੱਟ 12 ਮਹੀਨੇ ਤੱਕ ਚੱਲਦੀ ਹੈ ਤੇ ਨਿਊਜ਼ੀਲੈਂਡ ਦੇ ਵਿੱਚ ਬਿਤਾਏ ਸਮੇਂ ਦੇ ਵੀ ਜਾਂਚ ਕੀਤੀ ਜਾਂਦੀ ਹੈ। ਅਰਜ਼ੀ ਦੇਣ ਤੋਂ ਪਹਿਲਾਂ ਪਿਛਲੇ 3 ਸਾਲਾਂ ਵਿੱਚੋਂ ਹਰੇਕ ਦੇ ਵਿੱਚ 184 ਦਿਨਾਂ ਦੀ ਲੋੜ ਹੁੰਦੀ ਹੈ।
ਨਿਊਜ਼ੀਲੈਂਡ ਨੇ ਇੱਕ ਨਵਾਂ ਬਿਜ਼ਨਸ ਇਨਵੈਸਟਰ ਵਰਕ ਵੀਜ਼ਾ ਲਾਂਚ ਕੀਤਾ ਹੈ, ਜਿਸ ਦਾ ਉਦੇਸ਼ ਤਜਰਬੇਕਾਰ ਕਾਰੋਬਾਰੀ ਲੋਕਾਂ ਦੇ ਲਈ ਹੈ ਜੋ ਦੇਸ਼ ਦੇ ਵਿੱਚ ਸਥਾਪਿਤ ਕੰਪਨੀਆਂ ਦੇ ਵਿੱਚ ਨਿਵੇਸ਼ ਕਰਨ ਦੀ ਯੋਜਨਾ ਬਣਾ ਰਹੇ ਨੇ। 24 ਨਵੰਬਰ ਨੂੰ ਅਰਜ਼ੀਆਂ ਦੇ ਲਈ ਖੁੱਲ੍ਹਿਆ ਵੀਜ਼ਾ ਪ੍ਰੋਗਰਾਮ ਯੋਗ ਨਿਵੇਸ਼ਕਾਂ ਦੇ ਲਈ ਰਿਹਾਇਸ਼ ਦਾ ਰਸਤਾ ਵੀ ਪ੍ਰਦਾਨ ਕਰਦਾ ਹੈ। ਬਿਜ਼ਨਸ ਇਨਵੈਸਟਰ ਵਰਕ ਵੀਜ਼ਾ 4 ਸਾਲਾਂ ਤੱਕ ਵੈਧ ਹੈ ਅਤੇ ਬਿਨੈਕਾਰਾਂ ਨੂੰ ਆਪਣੇ ਸਾਥੀ ਅਤੇ ਨਿਰਭਰ ਬੱਚਿਆਂ ਨੂੰ ਸ਼ਾਮਲ ਕਰਨ ਦੀ ਆਗਿਆ ਦਿੰਦਾ ਹੈ ਤੇ ਇਹ ਦੋ ਨਿਵੇਸ਼ ਮਾਰਗ ਵੀ ਪੇਸ਼ ਕਰਦਾ ਹੈ।
ਨਿਊਜ਼ੀਲੈਂਡ ਨੇ ਇੱਕ ਨਵਾਂ ਬਿਜ਼ਨਸ ਇਨਵੈਸਟਰ ਵਰਕ ਵੀਜ਼ਾ ਲਾਂਚ ਕੀਤਾ ਹੈ, ਜਿਸ ਦਾ ਉਦੇਸ਼ ਤਜਰਬੇਕਾਰ ਕਾਰੋਬਾਰੀ ਲੋਕਾਂ ਦੇ ਲਈ ਹੈ ਜੋ ਦੇਸ਼ ਦੇ ਵਿੱਚ ਸਥਾਪਿਤ ਕੰਪਨੀਆਂ ਦੇ ਵਿੱਚ ਨਿਵੇਸ਼ ਕਰਨ ਦੀ ਯੋਜਨਾ ਬਣਾ ਰਹੇ ਨੇ। 24 ਨਵੰਬਰ 2025 ਨੂੰ ਅਰਜ਼ੀਆਂ ਦੇ ਲਈ ਖੁੱਲ੍ਹੀਆਂ ਵੀਜ਼ਾ ਪ੍ਰੋਗਰਾਮ ਯੋਗ ਨਿਵੇਸ਼ਕਾਂ ਦੇ ਲਈ ਰਿਹਾਇਸ਼ ਦਾ ਰਸਤਾ ਵੀ ਪ੍ਰਦਾਨ ਕਰਦਾ ਹੈ।
ਬਿਜ਼ਨਸ ਇਨਵੈਸਟਰ ਵਰਕ ਵੀਜ਼ਾ 4 ਸਾਲਾਂ ਤੱਕ ਵੈਧ ਹੈ ਅਤੇ ਬਿਨੈਕਾਰਾਂ ਨੂੰ ਆਪਣੇ ਸਾਥੀ ਅਤੇ ਨਿਰਭਰ ਬੱਚਿਆਂ ਨੂੰ ਸ਼ਾਮਲ ਕਰਨ ਦੀ ਆਗਿਆ ਦਿੰਦਾ ਹੈ। ਇਹ ਦੋ ਨਿਵੇਸ਼ ਮਾਰਗ ਪੇਸ਼ ਕਰਦਾ ਹੈ। NZ 1 million dollar ਦਾ ਨਿਵੇਸ਼ 3 ਸਾਲਾਂ ਦਾ ਕੰਮ ਤੋਂ ਨਿਵਾਸ ਰਸਤਾ ਪ੍ਰਦਾਨ ਕਰਦਾ ਹੈ, ਜਦੋਂ ਕਿ NZ 2 million dollar ਕਾਰੋਬਾਰ ਚਲਾਉਣ ਦੇ 12 ਮਹੀਨਿਆਂ ਦੇ ਬਾਅਦ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਇੱਕ ਤੇਜ਼ ਵਿਕਲਪ ਪ੍ਰਦਾਨ ਕਰਦਾ ਹੈ। ਲੋਕਾਂ ਨੂੰ ਘੱਟੋ-ਘੱਟ 5 ਸਾਲ ਦੇ ਲਈ ਕੰਮ ਕਰ ਰਹੇ ਕਾਰੋਬਾਰ ਦੇ ਵਿੱਚ ਨਿਵੇਸ਼ ਕਰਨਾ ਚਾਹੀਦਾ ਹੈ। ਉਹਨਾਂ ਨੂੰ ਰਿਜ਼ਰਵ ਫੰਡਾਂ ਦੇ ਵਿੱਚ ਘੱਟੋ-ਘੱਟ NZ 5 lakh dollar ਦਿਖਾਉਣਾ ਪੈਂਦਾ ਹੈ ਤੇ ਪਹਿਲਾਂ ਦਾ ਵਪਾਰਕ ਤਜਰਬਾ ਹੋਣਾ ਚਾਹੀਦਾ ਹੈ, ਜਿਵੇਂ ਕਿ 5 ਪੂਰੇ ਸਮੇਂ ਦੇ ਕਰਮਚਾਰੀਆਂ ਵਾਲੀ ਕੰਪਨੀ ਦਾ ਮਾਲਕ ਹੋਣਾ ਜਾਂ ਫਿਰ NZ 1 million dollar ਸਾਲਾਨਾ ਮਾਲੀਆ ਪੈਦਾ ਕਰਨਾ, 55 ਸਾਲ ਜਾਂ ਫਿਰ ਇਸ ਤੋਂ ਘੱਟ ਉਮਰ ਦੇ ਹੋਣ ਅਤੇ ਅੰਗਰੇਜ਼ੀ ਭਾਸ਼ਾ, ਸਿਹਤ ਅਤੇ ਚਰਿੱਤਰ ਦੇ ਮਿਆਰਾਂ ਨੂੰ ਵੀ ਪੂਰਾ ਕਰਨਾ। ਇੱਕ ਵਾਰ ਕਾਰਜਸ਼ੀਲ ਮੀਲ ਪੱਥਰ ਪੂਰੇ ਹੋ ਜਾਣ ਉੱਤੇ ਬਿਨੈਕਾਰ ਬਿਜ਼ਨਸ ਇਨਵੈਸਟਰ ਰੈਜ਼ੀਡੈਂਟਸ ਵੀਜ਼ਾ ਦੇ ਲਈ ਅਰਜ਼ੀ ਦੇ ਸਕਦੇ ਨੇ। ਉਹਨਾਂ ਨੂੰ ਕਾਰੋਬਾਰ ਦੇ ਵਿੱਚ ਸਰਗਰਮੀ ਨਾਲ ਸ਼ਾਮਲ ਰਹਿਣਾ ਚਾਹੀਦਾ ਹੈ, ਮਾਲਕੀ ਬਰਕਰਾਰ ਰੱਖਣੀ ਚਾਹੀਦੀ ਹੈ, ਘੱਟੋ-ਘੱਟ 5 ਪੂਰੇ ਸਮੇਂ ਦੇ ਬਰਾਬਰ ਦੀਆਂ ਨੌਕਰੀਆਂ ਰੱਖਣੀਆਂ ਚਾਹੀਦੀਆਂ ਨੇ ਅਤੇ ਨਿਊਜ਼ੀਲੈਂਡ ਦੇ ਨਾਗਰਿਕ ਜਾਂ ਫਿਰ ਨਿਵਾਸੀ ਦੇ ਲਈ ਇੱਕ ਨਵੀਂ ਨੌਕਰੀ ਪੈਦਾ ਕਰਨੀ ਚਾਹੀਦੀ ਹੈ ਜੋ ਘੱਟੋ-ਘੱਟ 12 ਮਹੀਨੇ ਤੱਕ ਚੱਲਦੀ ਹੈ ਤੇ ਨਿਊਜ਼ੀਲੈਂਡ ਦੇ ਵਿੱਚ ਬਿਤਾਏ ਸਮੇਂ ਦੇ ਵੀ ਜਾਂਚ ਕੀਤੀ ਜਾਂਦੀ ਹੈ। ਅਰਜ਼ੀ ਦੇਣ ਤੋਂ ਪਹਿਲਾਂ ਪਿਛਲੇ 3 ਸਾਲਾਂ ਵਿੱਚੋਂ ਹਰੇਕ ਦੇ ਵਿੱਚ 184 ਦਿਨਾਂ ਦੀ ਲੋੜ ਹੁੰਦੀ ਹੈ।
ਨਿਊਜ਼ੀਲੈਂਡ ਨੇ ਇੱਕ ਨਵਾਂ ਬਿਜ਼ਨਸ ਇਨਵੈਸਟਰ ਵਰਕ ਵੀਜ਼ਾ ਲਾਂਚ ਕੀਤਾ ਹੈ, ਜਿਸ ਦਾ ਉਦੇਸ਼ ਤਜਰਬੇਕਾਰ ਕਾਰੋਬਾਰੀ ਲੋਕਾਂ ਦੇ ਲਈ ਹੈ ਜੋ ਦੇਸ਼ ਦੇ ਵਿੱਚ ਸਥਾਪਿਤ ਕੰਪਨੀਆਂ ਦੇ ਵਿੱਚ ਨਿਵੇਸ਼ ਕਰਨ ਦੀ ਯੋਜਨਾ ਬਣਾ ਰਹੇ ਨੇ। 24 ਨਵੰਬਰ ਨੂੰ ਅਰਜ਼ੀਆਂ ਦੇ ਲਈ ਖੁੱਲ੍ਹਿਆ ਵੀਜ਼ਾ ਪ੍ਰੋਗਰਾਮ ਯੋਗ ਨਿਵੇਸ਼ਕਾਂ ਦੇ ਲਈ ਰਿਹਾਇਸ਼ ਦਾ ਰਸਤਾ ਵੀ ਪ੍ਰਦਾਨ ਕਰਦਾ ਹੈ। ਬਿਜ਼ਨਸ ਇਨਵੈਸਟਰ ਵਰਕ ਵੀਜ਼ਾ 4 ਸਾਲਾਂ ਤੱਕ ਵੈਧ ਹੈ ਅਤੇ ਬਿਨੈਕਾਰਾਂ ਨੂੰ ਆਪਣੇ ਸਾਥੀ ਅਤੇ ਨਿਰਭਰ ਬੱਚਿਆਂ ਨੂੰ ਸ਼ਾਮਲ ਕਰਨ ਦੀ ਆਗਿਆ ਦਿੰਦਾ ਹੈ ਤੇ ਇਹ ਦੋ ਨਿਵੇਸ਼ ਮਾਰਗ ਵੀ ਪੇਸ਼ ਕਰਦਾ ਹੈ।
ਨਿਊਜ਼ੀਲੈਂਡ ਨੇ ਇੱਕ ਨਵਾਂ business investor work visa launch ਕੀਤਾ ਹੈ, ਜਿਸ ਦਾ ਉਦੇਸ਼ ਤਜਰਬੇਕਾਰ ਕਾਰੋਬਾਰੀ ਲੋਕਾਂ ਦੇ ਲਈ ਹੈ ਜੋ ਦੇਸ਼ ਦੇ ਵਿੱਚ ਸਥਾਪਿਤ ਕੰਪਨੀਆਂ ਦੇ ਵਿੱਚ ਨਿਵੇਸ਼ ਕਰਨ ਦੀ ਯੋਜਨਾ ਬਣਾ ਰਹੇ ਨੇ। 24 ਨਵੰਬਰ 2025 ਨੂੰ ਅਰਜ਼ੀਆਂ ਦੇ ਲਈ ਖੁੱਲ੍ਹੀਆਂ ਵੀਜ਼ਾ ਪ੍ਰੋਗਰਾਮ ਯੋਗ ਨਿਵੇਸ਼ਕਾਂ ਦੇ ਲਈ ਰਿਹਾਇਸ਼ ਦਾ ਰਸਤਾ ਵੀ ਪ੍ਰਦਾਨ ਕਰਦਾ ਹੈ। ਬਿਜ਼ਨਸ ਇਨਵੈਸਟਰ ਵਰਕ ਵੀਜ਼ਾ 4 ਸਾਲਾਂ ਤੱਕ ਵੈਧ ਹੈ ਅਤੇ ਬਿਨੈਕਾਰਾਂ ਨੂੰ ਆਪਣੇ ਸਾਥੀ ਅਤੇ ਨਿਰਭਰ ਬੱਚਿਆਂ ਨੂੰ ਸ਼ਾਮਲ ਕਰਨ ਦੀ ਆਗਿਆ ਦਿੰਦਾ ਹੈ। ਇਹ ਦੋ ਨਿਵੇਸ਼ ਮਾਰਗ ਪੇਸ਼ ਕਰਦਾ ਹੈ। NZ 1 million dollar ਦਾ ਨਿਵੇਸ਼ 3 ਸਾਲਾਂ ਦਾ ਕੰਮ ਤੋਂ ਨਿਵਾਸ ਰਸਤਾ ਪ੍ਰਦਾਨ ਕਰਦਾ ਹੈ, ਜਦੋਂ ਕਿ NZ 2 million dollar ਕਾਰੋਬਾਰ ਚਲਾਉਣ ਦੇ 12 ਮਹੀਨਿਆਂ ਦੇ ਬਾਅਦ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਇੱਕ ਤੇਜ਼ ਵਿਕਲਪ ਪ੍ਰਦਾਨ ਕਰਦਾ ਹੈ। ਲੋਕਾਂ ਨੂੰ ਘੱਟੋ-ਘੱਟ 5 ਸਾਲ ਦੇ ਲਈ ਕੰਮ ਕਰ ਰਹੇ ਕਾਰੋਬਾਰ ਦੇ ਵਿੱਚ ਨਿਵੇਸ਼ ਕਰਨਾ ਚਾਹੀਦਾ ਹੈ। ਉਹਨਾਂ ਨੂੰ ਰਿਜ਼ਰਵ ਫੰਡਾਂ ਦੇ ਵਿੱਚ ਘੱਟੋ-ਘੱਟ NZ 5 lakh dollar ਦਿਖਾਉਣਾ ਪੈਂਦਾ ਹੈ ਤੇ ਪਹਿਲਾਂ ਦਾ ਵਪਾਰਕ ਤਜਰਬਾ
ਹੋਣਾ ਚਾਹੀਦਾ ਹੈ, ਜਿਵੇਂ ਕਿ 5 ਪੂਰੇ ਸਮੇਂ ਦੇ ਕਰਮਚਾਰੀਆਂ ਵਾਲੀ ਕੰਪਨੀ ਦਾ ਮਾਲਕ ਹੋਣਾ ਜਾਂ ਫਿਰ NZ 1 million dollar ਸਾਲਾਨਾ ਮਾਲੀਆ ਪੈਦਾ ਕਰਨਾ, 55 ਸਾਲ ਜਾਂ ਫਿਰ ਇਸ ਤੋਂ ਘੱਟ ਉਮਰ ਦੇ ਹੋਣ ਅਤੇ ਅੰਗਰੇਜ਼ੀ ਭਾਸ਼ਾ, ਸਿਹਤ ਅਤੇ ਚਰਿੱਤਰ ਦੇ ਮਿਆਰਾਂ ਨੂੰ ਵੀ ਪੂਰਾ ਕਰਨਾ। ਇੱਕ ਵਾਰ ਕਾਰਜਸ਼ੀਲ ਮੀਲ ਪੱਥਰ ਪੂਰੇ ਹੋ ਜਾਣ ਉੱਤੇ ਬਿਨੈਕਾਰ ਬਿਜ਼ਨਸ ਇਨਵੈਸਟਰ ਰੈਜ਼ੀਡੈਂਟਸ ਵੀਜ਼ਾ ਦੇ ਲਈ ਅਰਜ਼ੀ ਦੇ ਸਕਦੇ ਨੇ। ਉਹਨਾਂ ਨੂੰ ਕਾਰੋਬਾਰ ਦੇ ਵਿੱਚ ਸਰਗਰਮੀ ਨਾਲ ਸ਼ਾਮਲ ਰਹਿਣਾ ਚਾਹੀਦਾ ਹੈ, ਮਾਲਕੀ ਬਰਕਰਾਰ ਰੱਖਣੀ ਚਾਹੀਦੀ ਹੈ, ਘੱਟੋ-ਘੱਟ 5 ਪੂਰੇ ਸਮੇਂ ਦੇ ਬਰਾਬਰ ਦੀਆਂ ਨੌਕਰੀਆਂ ਰੱਖਣੀਆਂ ਚਾਹੀਦੀਆਂ ਨੇ ਅਤੇ ਨਿਊਜ਼ੀਲੈਂਡ ਦੇ ਨਾਗਰਿਕ ਜਾਂ ਫਿਰ ਨਿਵਾਸੀ ਦੇ ਲਈ ਇੱਕ ਨਵੀਂ ਨੌਕਰੀ ਪੈਦਾ ਕਰਨੀ ਚਾਹੀਦੀ ਹੈ, ਜੋ ਘੱਟੋ-ਘੱਟ 12 ਮਹੀਨੇ ਤੱਕ ਚੱਲਦੀ ਹੈ ਤੇ ਨਿਊਜ਼ੀਲੈਂਡ ਦੇ ਵਿੱਚ ਬਿਤਾਏ ਸਮੇਂ ਦੇ ਵੀ ਜਾਂਚ ਕੀਤੀ ਜਾਂਦੀ ਹੈ। ਅਰਜ਼ੀ ਦੇਣ ਤੋਂ ਪਹਿਲਾਂ ਪਿਛਲੇ 3 ਸਾਲਾਂ ਵਿੱਚੋਂ ਹਰੇਕ ਦੇ ਵਿੱਚ 184 ਦਿਨਾਂ ਦੀ ਲੋੜ ਹੁੰਦੀ ਹੈ।
ਨਿਊਜ਼ੀਲੈਂਡ ਨੇ ਇੱਕ ਨਵਾਂ ਬਿਜ਼ਨਸ ਇਨਵੈਸਟਰ ਵਰਕ ਵੀਜ਼ਾ ਲਾਂਚ ਕੀਤਾ ਹੈ, ਜਿਸ ਦਾ ਉਦੇਸ਼ ਤਜਰਬੇਕਾਰ ਕਾਰੋਬਾਰੀ ਲੋਕਾਂ ਦੇ ਲਈ ਹੈ ਜੋ ਦੇਸ਼ ਦੇ ਵਿੱਚ ਸਥਾਪਿਤ ਕੰਪਨੀਆਂ ਦੇ ਵਿੱਚ ਨਿਵੇਸ਼ ਕਰਨ ਦੀ ਯੋਜਨਾ ਬਣਾ ਰਹੇ ਨੇ। 24 ਨਵੰਬਰ ਨੂੰ ਅਰਜ਼ੀਆਂ ਦੇ ਲਈ ਖੁੱਲ੍ਹਿਆ ਵੀਜ਼ਾ ਪ੍ਰੋਗਰਾਮ ਯੋਗ ਨਿਵੇਸ਼ਕਾਂ ਦੇ ਲਈ ਰਿਹਾਇਸ਼ ਦਾ ਰਸਤਾ ਵੀ ਪ੍ਰਦਾਨ ਕਰਦਾ ਹੈ। ਬਿਜ਼ਨਸ ਇਨਵੈਸਟਰ ਵਰਕ ਵੀਜ਼ਾ 4 ਸਾਲਾਂ ਤੱਕ ਵੈਧ ਹੈ ਅਤੇ ਬਿਨੈਕਾਰਾਂ ਨੂੰ ਆਪਣੇ ਸਾਥੀ ਅਤੇ ਨਿਰਭਰ ਬੱਚਿਆਂ ਨੂੰ ਸ਼ਾਮਲ ਕਰਨ ਦੀ ਆਗਿਆ ਦਿੰਦਾ ਹੈ ਤੇ ਇਹ ਦੋ ਨਿਵੇਸ਼ ਮਾਰਗ ਵੀ ਪੇਸ਼ ਕਰਦਾ ਹੈ।
ਨਿਊਜ਼ੀਲੈਂਡ ਨੇ ਇੱਕ ਨਵਾਂ business investor work visa launch ਕੀਤਾ ਹੈ, ਜਿਸ ਦਾ ਉਦੇਸ਼ ਤਜਰਬੇਕਾਰ ਕਾਰੋਬਾਰੀ ਲੋਕਾਂ ਦੇ ਲਈ ਹੈ ਜੋ ਦੇਸ਼ ਦੇ ਵਿੱਚ ਸਥਾਪਿਤ ਕੰਪਨੀਆਂ ਦੇ ਵਿੱਚ ਨਿਵੇਸ਼ ਕਰਨ ਦੀ ਯੋਜਨਾ ਬਣਾ ਰਹੇ ਨੇ। 24 ਨਵੰਬਰ 2025 ਨੂੰ ਅਰਜ਼ੀਆਂ ਦੇ ਲਈ ਖੁੱਲ੍ਹਿਆ ਵੀਜ਼ਾ ਪ੍ਰੋਗਰਾਮ ਯੋਗ ਨਿਵੇਸ਼ਕਾਂ ਦੇ ਲਈ ਰਿਹਾਇਸ਼ ਦਾ ਰਸਤਾ ਵੀ ਪ੍ਰਦਾਨ ਕਰਦਾ ਹੈ। ਬਿਜ਼ਨਸ ਇਨਵੈਸਟਰ ਵਰਕ ਵੀਜ਼ਾ 4 ਸਾਲਾਂ ਤੱਕ ਵੈਧ ਹੈ ਅਤੇ ਬਿਨੈਕਾਰਾਂ ਨੂੰ ਆਪਣੇ ਸਾਥੀ ਅਤੇ ਨਿਰਭਰ ਬੱਚਿਆਂ ਨੂੰ ਸ਼ਾਮਲ ਕਰਨ ਦੀ ਆਗਿਆ ਦਿੰਦਾ ਹੈ। ਇਹ ਦੋ ਨਿਵੇਸ਼ ਮਾਰਗ ਪੇਸ਼ ਕਰਦਾ ਹੈ। NZ 1 million dollar ਦਾ ਨਿਵੇਸ਼ 3 ਸਾਲਾਂ ਦਾ ਕੰਮ ਤੋਂ ਨਿਵਾਸ ਰਸਤਾ ਪ੍ਰਦਾਨ ਕਰਦਾ ਹੈ, ਜਦੋਂ ਕਿ NZ 2 million dollar ਕਾਰੋਬਾਰ ਚਲਾਉਣ ਦੇ 12 ਮਹੀਨਿਆਂ ਦੇ ਬਾਅਦ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਇੱਕ ਤੇਜ਼ ਵਿਕਲਪ ਪ੍ਰਦਾਨ ਕਰਦਾ ਹੈ। ਸਰਕਾਰ ਨੂੰ ਘੱਟੋ-ਘੱਟ 5 ਸਾਲ ਦੇ ਲਈ ਕੰਮ ਕਰ ਰਹੇ ਕਾਰੋਬਾਰ ਦੇ ਵਿੱਚ ਨਿਵੇਸ਼ ਕਰਨਾ ਚਾਹੀਦਾ ਹੈ। ਉਹਨਾਂ ਨੂੰ ਰਿਜ਼ਰਵ ਫੰਡਾਂ ਦੇ ਵਿੱਚ ਘੱਟੋ-ਘੱਟ NZ 5 lakh dollar ਦਿਖਾਉਣਾ ਪੈਂਦਾ ਹੈ ਤੇ ਪਹਿਲਾਂ ਦਾ ਵਪਾਰਕ ਤਜਰਬਾ ਹੋਣਾ ਚਾਹੀਦਾ ਹੈ, ਜਿਵੇਂ ਕਿ 5 ਪੂਰੇ ਸਮੇਂ ਦੇ ਕਰਮਚਾਰੀਆਂ ਵਾਲੀ ਕੰਪਨੀ ਦਾ ਮਾਲਕ ਹੋਣਾ ਜਾਂ ਫਿਰ NZ 1 million dollar ਸਾਲਾਨਾ ਮਾਲੀਆ ਪੈਦਾ ਕਰਨਾ, 55 ਸਾਲ ਜਾਂ ਫਿਰ ਇਸ ਤੋਂ ਘੱਟ ਉਮਰ ਦੇ ਹੋਣ ਅਤੇ ਅੰਗਰੇਜ਼ੀ ਭਾਸ਼ਾ, ਸਿਹਤ ਅਤੇ ਚਰਿੱਤਰ ਦੇ ਮਿਆਰਾਂ ਨੂੰ ਵੀ ਪੂਰਾ ਕਰਨਾ। ਇੱਕ ਵਾਰ ਕਾਰਜਸ਼ੀਲ ਮੀਲ ਪੱਥਰ ਪੂਰੇ ਹੋ ਜਾਣ ਉੱਤੇ ਬਿਨੈਕਾਰ ਬਿਜ਼ਨਸ ਇਨਵੈਸਟਰ ਰੈਜ਼ੀਡੈਂਟਸ ਵੀਜ਼ਾ ਦੇ ਲਈ ਅਰਜ਼ੀ ਦੇ ਸਕਦੇ ਨੇ। ਉਹਨਾਂ ਨੂੰ ਕਾਰੋਬਾਰ ਦੇ ਵਿੱਚ ਸਰਗਰਮੀ ਨਾਲ ਸ਼ਾਮਲ ਰਹਿਣਾ ਚਾਹੀਦਾ ਹੈ, ਮਾਲਕੀ ਬਰਕਰਾਰ ਰੱਖਣੀ ਚਾਹੀਦੀ ਹੈ, ਘੱਟੋ-ਘੱਟ 5 ਪੂਰੇ ਸਮੇਂ ਦੇ ਬਰਾਬਰ ਦੀਆਂ ਨੌਕਰੀਆਂ ਰੱਖਣੀਆਂ ਚਾਹੀਦੀਆਂ ਨੇ ਅਤੇ ਨਿਊਜ਼ੀਲੈਂਡ ਦੇ ਨਾਗਰਿਕ ਜਾਂ ਫਿਰ ਨਿਵਾਸੀ ਦੇ ਲਈ ਇੱਕ ਨਵੀਂ ਨੌਕਰੀ ਪੈਦਾ ਕਰਨੀ ਚਾਹੀਦੀ ਹੈ, ਜੋ ਘੱਟੋ-ਘੱਟ
12 ਮਹੀਨੇ ਤੱਕ ਚੱਲਦੀ ਹੈ ਤੇ ਨਿਊਜ਼ੀਲੈਂਡ ਦੇ ਵਿੱਚ ਬਿਤਾਏ ਸਮੇਂ ਦੀ ਵੀ ਜਾਂਚ ਕੀਤੀ ਜਾਂਦੀ ਹੈ। ਅਰਜ਼ੀ ਦੇਣ ਤੋਂ ਪਹਿਲਾਂ ਪਿਛਲੇ 3 ਸਾਲਾਂ ਵਿੱਚੋਂ ਹਰੇਕ ਦੇ ਵਿੱਚ 184 ਦਿਨਾਂ ਦੀ ਲੋੜ ਹੁੰਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।